ਦੇ ਵਿੱਚ ਜਿਹੜੀ ਤੁਹਾਡੀ ਵਿੱਦਿਆ ਹੈ, ਨਿਯਮ ਹੈ, ਉਹ ਵੀ ਤੁਸੀਂ ਸਰਕਾਰੀ ਸਕੂਲ ਵਾਲੇ ਮੰਨਦੇ ਹੋ। ਮੰਨ ਲਓ ਕੱਲ੍ਹ ਨੂੰ ਤੁਸੀਂ ਕਿਸੇ ਹੋਰ ਸਕੂਲ ਦੇ ਵਿੱਚ ਜਾਂਦੇ ਹੋ, ਕਨਵੈਂਟ ਸਕੂਲ ਵਿੱਚ ਜਾਂਦੇ ਹੋ, ਉੱਥੇ ਜਾਣ ਨਾਲ ਪਹਿਲਾਂ ਤੁਹਾਡੇ ਵਿੱਚ ਕੀ ਚੇਂਜ ਆਊਗਾ ਕਿ ਤੁਹਾਡੀ ਜਿਹੜੀ ਯੂਨੀਫਾਰਮ ਆ ਉਹ ਚੇਂਜ ਹੋਊਗੀ, ਹੋਊਗੀ ਨਾ? ਕਨਵੈਂਟ ਸਕੂਲ ਦੇ ਵਿੱਚ ਆਪਾਂ ਕਨਵੈਂਟ ਸਕੂਲ ਵਾਲੀ ਯੂਨੀਫਾਰਮ ਪਾਵਾਂਗੇ, ਹੈ ਨਾ? ਜੇ ਉੱਥੇ ਆਪਾਂ ਉਹਨਾਂ ਨੂੰ ਕਹਿ ਤਾ ਵੀ ਅਸੀਂ ਤਾਂ ਸਰਕਾਰੀ ਸਕੂਲ ਵਾਲੇ ਪਾਉਣੀ ਹੈ, ਕੀ ਉਹ ਪਾਉਣ ਦੇ ਦੇਣਗੇ? ਨਹੀਂ ਦੇਣਗੇ ਨਾ। ਇਸੇ ਤਰ੍ਹਾਂ ਜਦੋਂ ਅਸੀਂ ਉਸੇ ਸਕੂਲ ਦੇ ਵਿੱਚ ਦਾਖਲਾ ਲੈ ਲਿਆ, ਫਿਰ ਉਹ ਕਹਿਣਗੇ ਵੀ ਨਿਯਮ ਵੀ ਤੁਹਾਨੂੰ ਸਾਡੇ ਵਾਲੇ ਹੀ ਮੰਨਣੇ ਪੈਣਗੇ। ਤੇ ਜੇ ਉੱਥੇ ਆਪਾਂ ਉਹਨਾਂ ਨੂੰ ਕਹਿ ਦਈਏ ਵੀ ਅਸੀਂ ਤਾਂ ਸਰਕਾਰੀ ਸਕੂਲ ਦੇ ਜਿਹੜੇ ਨਿਯਮ ਸੀ ਉਹਦੇ ਨੂੰ ਰਹਿਣਾ, ਤਾਂ ਕੀ ਆਪਾਂ ਉੱਥੇ ਰਹਿ ਲਾਂਗੇ? ਨਹੀਂ ਰਹਿ ਲਾਂਗੇ ਨਾ। ਇਸੇ ਤਰ੍ਹਾਂ ਧਰਮ ਹੁੰਦਾ। ਜਦੋਂ ਕੋਈ ਇਨਸਾਨ ਇੱਕ ਧਰਮ ਨੂੰ ਛੱਡਦਾ ਹੈ, ਦੂਸਰੇ ਧਰਮ ਦੇ ਵੱਲ ਜਾਂਦਾ ਹੈ, ਸਭ ਤੋਂ ਪਹਿਲਾਂ ਉਹਦਾ ਪਹਿਰਾਵਾ ਚੇਂਜ ਹੁੰਦਾ। ਉਸ ਤੋਂ ਬਾਅਦ ਉਹ ਉਸ ਧਰਮ ਦੀ ਭਾਸ਼ਾ ਸਿੱਖਦਾ ਹੈ। ਤੇ ਜੇ ਉਹ ਕਹੇ ਵੀ ਮੈਂ ਤਾਂ ਆਪਦੇ ਧਰਮ ਵਾਲਾ ਪਹਿਰਾਵਾ ਪਾਉਣਾ।